ਪਿਛਲੀ ਵਾਰ ਬਾਈ ਤੇਰੇ ਕੋਲੇ ਨੇ ਸੀਰੇ ਕਿੰਨਾ ਦੁੱਧ ਦਿੱਤਾ? ਸਹੀ ਸਹੀ ਜਿਹਾ ਦੱਸੀ ਵੀਰ ਬਣੇ।
ਸਹੀ ਦੱਸੂਗਾ ਬਾਈ, ਪਿਛਲੀ ਵਾਰ 12 ਕਿਲੋ ਦੁੱਧ ਦਿੱਤਾ ਇਹਨੇ।
12 ਕਿਲੋ ਲੈਂਦੇ ਇਹਦੇ ਸੂਣ ਦੇ ਹੁਣ?
ਦਿਨ ਬਾਈ ਅੱਜ ਇਹਦੇ ਪੂਰੇ ਆ।
ਅੱਜ ਦਿਨ ਪੂਰੇ ਆ।
ਹੋ ਸਕਦਾ ਸ਼ਾਮ ਤੱਕ ਸੂ ਪਏ, ਨਹੀਂ ਫਿਰ ਕੱਲ ਸੂ ਪਏ।
ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਰਾਏਖਾਨਾ ਤੇ ਜ਼ਿਲ੍ਹੇ ਬਠਿੰਡੇ ਤੋਂ ਬਾਈ ਜਸਵੀਰ ਸਿੰਘ ਸੀਰੇ ਦੇ ਘਰੋਂ ਦੋਸਤੋ ਵੀਡੀਓ ਆ। ਵੀਡੀਓ ਦੀ ਤਰੀਕ ਨੋਟ ਕਰ ਲਓ ਦੋਸਤੋ, 1 ਤਰੀਕ 8ਵਾਂ ਮਹੀਨਾ ਤੇ 2025 ਦੀ। ਬਾਈ ਨੇ ਕਹਾ ਮੱਝ ਸੇਲ ਕਰਨੀ ਆ, ਕਿੰਨਵਾਂ ਸੂਆ, ਕਿੰਨਾ ਦੁੱਧ, ਕੀ ਮੁੱਲ ਆ, ਵੀਡੀਓ ਦੇ ਵਿੱਚ ਕਰਾਵਾਂਗੇ। ਮਾਲਕ ਆਪਣੇ ਨਾਲ ਹੋਊਗਾ ਬਾਈ। ਆਜੋ ਆਪਾਂ ਸਾਰੀ ਡਿਟੇਲ ਮਾਲਕ ਤੋਂ ਲੈਨੇ ਆ। ਆ ਜਾ ਵੀ ਸੀਰੇ, ਵੀਡੀਓ ਸਾਹਮਣੇ ਆਜੋ। ਹੋਰ ਵੀਰੇ ਸੀਰੇ, ਕੀ ਹਾਲ ਆ ਬਾਈ?
ਠੀਕ ਆ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਤਾਂ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ।
75087।
ਹਾਂਜੀ।
28002।
ਠੀਕ ਹੈ। ਪਿੰਡ ਰਾਏਖਾਨਾ ਤੇ ਜ਼ਿਲ੍ਹਾ ਬਠਿੰਡਾ, ਹਨਾ?
ਹਾਂਜੀ।
ਤੇ ਘਰ ਆਪਣਾ ਬਾਈ ਕੋਠਿਆਂ 'ਚ ਆ ਗਿਆ?
ਕੋਠਿਆਂ 'ਚ ਘਰ ਪੈਂਦਾ ਬਾਈ ਆਪਣਾ। ਧੰਨ ਸਿੰਘ ਖਾਨੇ ਦੇ ਨੇੜੇ ਪੈ ਜਾਂਦਾ।
ਨਾਲ ਪਿੰਡ ਜਿਵੇਂ ਧੰਨ ਸਿੰਘ ਖਾਨਾ, ਧੰਨ ਸਿੰਘ ਖਾਨੇ ਤੋਂ ਆਉਂਦੇ ਤਾਂ ਆਪਣਾ ਕੋਠਿਆਂ 'ਚ ਖੇਤਾਂ 'ਚ ਘਰ ਰਹਿ ਜਾਂਦਾ।
ਖੇਤਾਂ 'ਚ ਘਰ ਰਹਿ।
ਤੇ ਬਾਈ ਕਿੰਨੇ ਕੁ ਦਿਨ ਰਹਿੰਦੇ ਇਹਦੇ ਸੂਣ ਦੇ ਹੁਣ?
ਦਿਨ ਬਾਈ ਅੱਜ ਇਹਦੇ ਪੂਰੇ ਆ।
ਅੱਜ ਦਿਨ ਪੂਰੇ ਆ।
ਹੋ ਸਕਦਾ ਸ਼ਾਮ ਤੱਕ ਸੂ ਪਏ, ਨਹੀਂ ਫਿਰ ਕੱਲ ਸੂ ਪਏ।
ਠੀਕ ਹੈ।
ਦਿਨ ਅੱਜ ਪੂਰੇ ਆ ਇਹਦੇ।
ਠੀਕ ਹੈ।
ਹਾਂ।
ਜਮਾ ਵੀਰੇ ਇੱਕ ਜੈਡ ਬਲੈਕ ਕਾਲੀ ਪੂਛ ਦੇ ਵਿੱਚ ਆ ਗਈ। ਤੇ ਪਿਛਲੀ ਵਾਰ ਬਾਈ ਤੇਰੇ ਕੋਲੇ ਨੇ ਸੀਰੇ ਕਿੰਨਾ ਦੁੱਧ ਦਿੱਤਾ? ਸਹੀ ਸਹੀ ਜਿਹਾ ਦੱਸੀ ਵੀਰ ਬਣੇ।
ਸਹੀ ਦੱਸੂਗਾ ਬਾਈ, ਪਿਛਲੀ ਵਾਰ 12 ਕਿਲੋ ਦੁੱਧ ਦਿੱਤਾ ਇਹਨੇ।
12 ਕਿਲੋ?
ਹਾਂ, 12 ਤੋਂ ਭੋਰਾ ਵੱਧ ਭਾਵੇਂ ਹੋਵੇ, ਆਪਾਂ 12 ਹੀ ਕਹਿੰਦੇ ਆ ਵੀ 12 ਕੁ ਦਿੱਤਾ।
12 ਕਿਲੋ ਵਧੀਆ ਦਿੱਤਾ, ਹਨਾ? ਅੱਜ ਤਕਰੀਬਨ ਦਿਨ ਪੂਰੇ ਆ, ਹੋ ਸਕਦਾ ਇੱਕ ਅੱਧਾ ਦਿਨ ਉੱਤੋਂ ਹੀ ਲੈ ਜੇ, ਨਹੀਂ ਮੈਨੂੰ ਲੱਗਦਾ ਸ਼ਾਮਾਂ ਤੱਕ ਸੂ ਸਕਦੀ ਆ, ਹਨਾ?
ਸੂ ਪੂਗੀ, ਹਾਂ।
ਤੇ ਬਾਕੀ ਇੱਧਰ ਨੂੰ ਬਾਈ ਵਿਹੜੇ 'ਚ ਤੋਰ ਲਾ ਤੇ ਇੱਥੋਂ ਟਿਕਾ ਨਾ ਕੇਰਾਂ ਕੱਢ ਲਾ। ਤੋਰ ਕੇ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਇੰਨੇ ਨਾਲ ਬੰਦੇ ਨੂੰ ਜੱਜਮੈਂਟ ਹੋ ਜਾਂਦੀ ਆ ਕੱਦ ਕਾਠ ਦੀ ਤੇ ਲੇਵਾ ਲੂਵਾ ਬੰਦੇ ਦੀ ਸਮਝ ਚ ਆ ਜਾਂਦਾ ਜਿਹੜੇ ਭਰਾ ਨੇ ਖਰੀਦਣੀ ਹੁੰਦੀ ਆ। ਨੰਬਰ ਆ ਜਿਹੜਾ ਬਾਈ ਦਾ ਉਹ ਵੀਡੀਓ ਦੇ ਉੱਪਰ ਚੱਲੀ ਜਾਂਦਾ। ਤੇ ਆਹ ਤੁਸੀਂ ਬਾਈ ਜੀ ਚੈੱਕ ਕਰ ਲਓ, ਥਣਾਂ ਦਾ ਵਧੀਆ ਸੋਹਣਾ ਸਾਈਜ਼ ਆ ਤੇ ਵਧੀਆ ਬਿੱਥੀ ਤੇ ਲੱਗਿਆ। ਆਹ ਦੇਖੋ ਵੀਰੇ, ਮੁੱਲ ਆ ਜਿਹੜਾ ਆਪਾਂ ਭਰਾ ਤੋਂ ਉਹ ਵੀ ਕਰਾ ਦਿੰਨੇ ਆ। ਚਾਰੇ ਪਾਸਿਓਂ ਤੁਹਾਨੂੰ ਆਪਾਂ ਮੱਝ ਦਿਖਾ ਦਿੰਨੇ ਆ ਬਾਈ। ਇੱਕ ਗੇੜਾ ਹੋਰ ਦਵਾ ਲਾ ਸੀਰੇ ਬਾਈ, ਮੋੜ ਲਾ ਉਧਰ ਨਹੀਂ। ਆ ਤੁਸੀਂ ਬਾਈ ਦੇਖ ਲਓ, ਜਿਹੜੇ ਵੀ ਭਰਾ ਨੇ ਖਰੀਦਣਾ ਹੁੰਦਾ ਪਸ਼ੂ ਕੋਲੇ ਆ ਕੇ ਆਪਦੀ ਤੁਸੀਂ ਬਾਈ ਜੀ ਤਸੱਲੀ ਕਰ ਸਕਦੇ ਹੋ। ਆਪਣਾ ਕੰਮ ਆ, ਵੀਡੀਓ 'ਚ ਤੁਹਾਨੂੰ ਆਪਾਂ ਮਾਲਕ ਦੇ ਘਰੋਂ ਨਗ ਦਿਖਾ ਦਿੰਨੇ ਆ। ਆ ਚੈੱਕ ਕਰ ਲਓ। ਹਾਂ, ਮੋੜ ਲਿਆ ਬਾਈ ਸੀਰੇ, ਬੰਨ੍ਹ ਲਾ। ਆ ਜਾਓ, ਆਪਾਂ ਤੁਹਾਨੂੰ ਮੁੱਲ ਵਾੜੀ ਦਾ ਕਨਫਰਮ ਕਰਾ ਦਿੰਨੇ ਆ। ਆ ਬਾਈ ਜੀ ਚੈੱਕ ਕਰ ਲਓ। ਮੇਨ ਕੰਮ ਹੁੰਦਾ ਲੇਵੇ ਦਾ, ਪਸ਼ੂ ਦਾ ਲੇਵਾ ਚੰਗਾ, ਥਣ ਵਧੀਆ ਚੰਗੇ ਲੱਗੇ ਆ। ਆਪਾਂ ਦਾ ਕੰਮ ਰੱਖਿਆ ਕਰੋ ਦੁੱਧ ਤੱਕ। ਬਾਹਲੇ ਜੇ ਜਿੰਨਾ ਸੋਹਣਾ ਸੁਨੱਖਾ ਬਾਹਲਾ ਚੰਗਾ ਪਸ਼ੂ ਲਓਗੇ ਬਾਈ, ਉਹੋ ਜਿਹੇ ਪੈਸੇ ਆਪਾਂ ਨੂੰ ਬਹੁਤ ਫੁੱਲ ਭਰਨੇ ਪੈਂਦੇ ਆ। ਸੀਰੇ ਕੀ ਭਾਅ ਕਰਦਾ ਜਾਇਜ਼ ਜਿਹਾ ਵੀਰੇ ਇਹਦਾ?
ਜਾਇਜ਼ ਜਿਹਾ ਭਾਅ ਵੀਰੇ 1,20,000।
1,20,000।
ਹਾਂ।
ਕੋਈ ਰਿਆਤ ਮਾਣ ਤਾਨ ਮੌਕੇ ਤੇ?
ਮੌਕੇ ਤੇ ਮਾਣ ਤਾਨ ਹੋ ਜੂਗਾ।
ਜਿਹੜਾ ਦੋਸਤੋ ਦੋ ਭਰਾਵਾਂ 'ਚ ਸੌਦਾ ਹੁੰਦਾ ਹਨਾ, ਹਰੇਕ ਵੀਡੀਓ 'ਚ ਆਪਾਂ ਕਹਿੰਦੇ ਹੁੰਦੇ ਆ, ਇਹ ਚੀਜ਼ਾਂ ਦੇ ਕੋਈ ਰੇਟ ਫਿਕਸ ਨਹੀਂ ਹੁੰਦੇ।
ਹਾਂ, ਸਹੀ ਗੱਲ।
1,20,000 ਮੁੱਲ ਆ, ਨੰਬਰ ਬਾਈ ਦਾ ਚੱਲੀ ਜਾਂਦਾ। ਪਿੰਡ ਰਾਏਖਾਨਾ, ਜ਼ਿਲ੍ਹਾ ਬਠਿੰਡਾ। ਤੇ ਜਿਹੜਾ ਸੌਦਾ ਹੋਊਗਾ ਤੁਹਾਡੇ ਦੋ ਭਰਾਵਾਂ 'ਚ ਮੌਕੇ ਤੇ ਉਹੋ ਜਿਹਾ ਹੋ ਜਾਂਦਾ। ਵੀਡੀਓ ਦੇਖਣ ਲਈ ਸਾਰੇ ਸੱਜਣਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ।